ਇੱਕ ਗਲਾਸ ਆਪਾਂ ਗ੍ਰੀਨ ਕੌਫੀ ਲਈ ਹੈ ਜੀ। ਇਹ ਗਿਆਰਾਂ ਸਾਢੇ ਗਿਆਰਾਂ ਵਜੇ ਵਾਲੀ ਮੀਲ ਆ, ਉਹ ਨਹੀਂ ਲਵਾਂਗੇ ਕਿਉਂਕਿ ਦਿਨ ਛੋਟੇ ਹੈਗੇ ਆ। ਇਹ ਹਾਫ ਗਾਜਰ ਲਈ ਆ, ਟਮਾਟਰ ਲਿਆ ਤੇ ਖੀਰਾ ਲਿਆ ਜੀ। ਇਹ ਤਾਂ ਹੋ ਗਿਆ ਆਪਣਾ ਲੰਚ ਜੀ। ਬਹੁਤ ਜ਼ਿਆਦਾ ਵਾ ਨਾ, ਜਿਹਦਾ weight ਦਸ ਬਾਰਾਂ ਕਿਲੋ ਘਟਾਉਣਾ ਚਾਹੁੰਦੇ, ਉਹ ਰਾਤ ਨੂੰ ਚੌਲ ਨਾ ਖਾਣ। ਆਮਲੇਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਕਾਫੀ ਕੁਝ ਵੈਜੀਟੇਬਲ ਵਗੈਰਾ ਪਾਏ ਆ। ਸੋ ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ ਜੀ ਸੋਲ੍ਹਵਾਂ ਦਿਨ ਤੇ ਸਵੇਰ ਦੇ ਸਵਾ ਛੇ ਹੋ ਗਏ ਆ ਤੇ ਆਪਾਂ ਸਾਢੇ ਕੁ ਪੰਜ ਵਜੇ ਦੇ ਕਰੀਬ ਆਪਾਂ ਉੱਠ ਗਏ ਸੀਗੇ ਤੇ ਉੱਠ ਕੇ ਸਭ ਤੋਂ ਪਹਿਲਾਂ ਆਪਾਂ ਗਰਮ ਪਾਣੀ ਪੀਤਾ ਤੇ ਬਸ ਹੁਣ ਆਪਾਂ ਬਲੈਕ ਕੌਫੀ ਬਣਾ ਕੇ ਆਪਾਂ ਪੀ ਕੇ ਆਪਾਂ ਗਰਾਊਂਡ ਜਾਵਾਂਗੇ। ਬਸ ਹੁਣ ਆਪਣਾ ਗਰਾਊਂਡ ਜਾਣ ਦਾ ਟਾਈਮ ਹੋ ਗਿਆ ਤੇ ਅੱਜ ਆਪਾਂ ਕਰਾਂਗੇ ਦੋ ਟਾਈਮ ਆਪਾਂ WORKOUT ਕਰਾਂਗੇ। ਤੇ ਆਪਾਂ ਹੁਣ ਚੱਲੇ ਗਰਾਊਂਡ ਦੇ ਵਿੱਚ। ਹੁਣ ਗਰਾਊਂਡ ਦੇ ਵਿੱਚ ਜਾ ਕੇ ਦੇਖਦੇ ਹਾਂ ਵੀ WORKOUT ਕਰਨਾ ਕੀ ਆ, ਕਿਉਂਕਿ ਜੇ ਤਾਂ ਬਾਹਰ ਠੰਡ ਹੋਈ, ਧੁੰਦ ਪੈਂਦੀ ਹੋਈ, ਫਿਰ ਤਾਂ ਮਤਲਬ ਵੀ ਆਪਾਂ ਆਊਟਡੋਰ ਦੇ ਵਿੱਚ ਰਨਿੰਗ ਵਗੈਰਾ ਨਹੀਂ ਕਰਾਂਗੇ, ਫਿਰ ਆਪਾਂ ਜਿੰਮ ਦੇ ਵਿੱਚ ਹੀ WORKOUT ਕਰਾਂਗੇ, ਹੈ ਨਾ। ਜੇ ਮਤਲਬ ਵੀ ਨਾ ਪੈਂਦੀ ਵੀ ਠੰਡ ਧੁੰਦ ਤਾਂ ਫਿਰ ਆਪਾਂ ਮਤਲਬ ਬਾਹਰ ਦੇਖੂੰਗਾ, ਮੈਂ ਅੱਜ ਆਊਟਡੋਰ ਦੇ ਵਿੱਚ ਬਾਹਰ ਰਨਿੰਗ ਲਾਊਂਗਾ ਤਿੰਨ ਚਾਰ ਕਿਲੋਮੀਟਰ। ਅਤੇ ਬਾਕੀ ਦੇਖਦੇ ਹਾਂ ਗਰਾਊਂਡ ਦੇ ਵਿੱਚ ਜਾ ਕੇ ਪਤਾ ਲੱਗੂਗਾ ਵੀ ਕਿੱਦਾਂ ਦਾ ਮੌਸਮ ਆ, ਕਿਵੇਂ ਦਾ ਮਾਹੌਲ ਆ। ਬਾਕੀ ਕਈ ਵਾਰੀ ਉੱਥੇ ਜਾ ਕੇ ਵੀ ਮੂਡ ਚੇਂਜ ਹੋ ਜਾਂਦਾ ਹੁੰਦਾ ਵਾ, ਬਟ ਗੱਲ ਇਹ ਹੈ ਵੀ WORKOUT ਆਪਾਂ ਕਰਨਾ ਜ਼ਰੂਰ ਆ, ਚਾਹੇ ਆਪਾਂ ਥੋੜ੍ਹਾ ਕਰੀਏ ਚਾਹੇ ਜ਼ਿਆਦਾ ਕਰੀਏ, ਪਰ ਕਰਨਾ ਜ਼ਰੂਰ ਆ, ਹੈ ਨਾ। ਅਤੇ ਆਪਾਂ ਚਾਲੀ ਪੰਤਾਲੀ ਮਿੰਟ ਦਾ ਜਿਹੜਾ WORKOUT ਆ ਉਹੀ ਆਪਾਂ ਕਰਾਂਗੇ, ਹੈ ਨਾ। ਯਾਨੀ ਕਿ ਇੱਕ ਘੰਟੇ ਤੱਕ ਦਾ ਆਪਾਂ WORKOUT ਕਰਾਂਗੇ, ਆਪਾਂ ਸਾਰਾ ਕੁਛ ਵਾਰਮ ਅਪ ਵਗੈਰਾ ਵਿੱਚ ਪਾ ਕੇ। ਅਤੇ ਫਿਰ ਉਸ ਤੋਂ ਬਾਅਦ ਆਪਾਂ ਆਹ ਕਰਾਂਗੇ ਬ੍ਰੇਕਫਾਸਟ। ਸੋ ਦੇਖਦੇ ਆਪਾਂ ਗਰਾਊਂਡ ਦੇ ਵਿੱਚ ਜਾ ਕੇ ਕੀ WORKOUT ਕਰਾਂਗੇ ਅੱਜ ਅਤੇ ਫਿਰ ਉਸ ਤੋਂ ਬਾਅਦ ਬ੍ਰੇਕਫਾਸਟ ਕੀ ਕਰਨਾ ਅੱਜ। ਸੋ ਜਿਹੜੀ ਵੀ ਅਗਲੀ ਅਪਡੇਟ ਹੋਊਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਅਤੇ ਪਲੀਜ਼ ਬਲੌਗ ਦੇ ਨਾਲ ਬਣੇ ਰਹੋ ਜੀ। ਹੁਣ 'ਚ ਜਾ ਕੇ ਨਾ ਮੈਂ ਵਾਰਮ ਅਪ ਕਰਕੇ ਸਭ ਤੋਂ ਪਹਿਲਾਂ ਮੈਂ ਮਤਲਬ ਵੀ ਲਾਏ ਆਪਣੇ ਟਰਾਈਸੈਪ ਦਾ ਮੈਂ ਜਿਹੜਾ ਸੀ WORKOUT ਕੀਤਾ ਨਾ। ਅੱਜ ਮੈਂ ਸਿਰਫ ਬਾਈਸੈਪ ਅਤੇ ਟਰਾਈਸੈਪ ਦਾ ਹੀ WORKOUT ਲਾਉਣਾ ਸੀਗਾ। ਅਤੇ ਪਹਿਲਾਂ ਮੈਂ ਟਰਾਈਸੈਪ ਦੇ ਜਿਹੜੇ ਸੀਗੇ ਮੈਂ ਇਹਦੇ ਰੈਪੂਟੇਸ਼ਨ ਸੀਗੇ ਜਿਹਦੇ ਇਹਦੇ ਮੈਂ ਦਸ ਤੋਂ ਬਾਰਾਂ ਰੈਪੂਟੇਸ਼ਨ ਲਾਉਂਦਾ ਸੀਗਾ ਅਤੇ ਜਿਹੜੇ ਇਹਦੇ ਸੈੱਟ ਸੀਗੇ ਇਹਦੇ ਵੀ ਮੈਂ ਤਿੰਨ ਸੈੱਟ ਜਿਹੜੇ ਸੀ ਮੈਂ ਲਗਾਏ ਸੀਗੇ। ਫਿਰ ਇਸ ਤੋਂ ਮੈਂ ਬਾਅਦ ਮੈਂ ਬਾਈਸੈਪ ਲਾਏ ਜੀ, ਇਹਦੇ ਵੀ ਮੈਂ ਦਸ ਤੋਂ ਬਾਰਾਂ ਰੈਪੂਟੇਸ਼ਨ ਲਾਉਂਦਾ ਸੀ ਮੈਕਸੀਮਮ weight ਪਾ ਕੇ। ਅਤੇ ਇਹਦੇ ਵੀ ਮਤਲਬ ਮੈਂ ਟੋਟਲ ਸੀਗੇ ਜਿਹੜੇ ਮੈਂ ਤਿੰਨ ਸੈੱਟ ਲਾਏ ਹੈ ਨਾ, ਟਰਾਈਸੈਪ ਦੇ ਲਾਏ ਅਤੇ ਬਾਈਸੈਪ ਦੇ ਲਾਏ ਦੋਵਾਂ ਦੇ, ਅਤੇ ਕਾਫੀ ਸੈੱਟ ਲਾਏ ਸੀਗੇ, ਹੋਰ ਵੀ ਲਗਾਏ ਸੀ ਪਰ ਮੈਂ ਉਹਦੀ ਵੀਡੀਓ ਸੀ ਜਿਹੜੀ ਮੈਂ ਨਹੀਂ ਬਣਾ ਸਕਿਆ। ਫਿਰ ਇਸ ਤੋਂ ਬਾਅਦ ਮੈਂ ਸੀਗੇ ਜਿਹੜੇ ਪੇਟ ਦੀਆਂ ਐਕਸਰਸਾਈਜ਼ ਲਾਈਆਂ, ਢਿੱਡ ਦੀਆਂ ਐਕਸਰਸਾਈਜ਼ ਲਾਈਆਂ, ਜਿੰਨਾ ਦਾ ਮਤਲਬ ਢਿੱਡ ਜ਼ਿਆਦਾ ਬਾਹਰ ਨਿਕਲਿਆ ਨਾ, ਉਹ ਸਵੇਰੇ ਖਾਲੀ ਪੇਟ ਇਹ ਐਕਸਰਸਾਈਜ਼ ਕਰਿਆ ਕਰਨ, ਉਹਦੇ ਨਾਲ ਕੀ ਤੁਹਾਡੇ ਜਿਹੜੇ ਢਿੱਡ ਦੀ ਚਰਬੀ ਆ ਉਹ ਪਿਘਲਣੀ ਸ਼ੁਰੂ ਹੋ ਜਾਏਗੀ। ਇਹ ਮੈਂ ਪੈਂਤੀ ਤੋਂ ਚਾਲੀ ਲਗਾਉਂਦਾ ਸੀਗਾ ਰੈਪੂਟੇਸ਼ਨ ਇਹਦੇ, ਅਤੇ ਟੋਟਲ ਸੀਗੇ ਜਿਹੜੇ ਮੈਂ ਇਹਦੇ ਚਾਰ ਸੈੱਟ ਲਾਏ ਸੀਗੇ। ਪਹਿਲਾਂ ਅੱਪਰ ਬੋਡੀ ਦੇ ਲਾਏ ਸੀ, ਫਿਰ ਉਹ ਤੋਂ ਬਾਅਦ ਲੋਅਰ ਦੇ ਲਗਾਏ ਸੀਗੇ ਜੀ, ਹੈ ਨਾ। ਫਿਰ ਇਹ ਤੋਂ ਸਾਰਾ WORKOUT ਖਤਮ ਕਰਨ ਤੋਂ ਬਾਅਦ ਮੈਂ ਫਿਰ ਪੱਚੀ ਕੁ ਮਿੰਟ ਦੇ ਕਰੀਬ ਮੈਂ ਬਾਅਦ 'ਚੋਂ ਫਿਰ ਮੈਂ ਨਾ ਕਰੋਸਫਿਟ ਦੇ ਉੱਤੇ ਇੱਦਾਂ ਹਲਕੀ ਹਲਕੀ ਮੈਂ ਰਨਿੰਗ ਲਾਈ ਅਤੇ ਟੋਟਲ ਮੈਂ ਪੱਚੀ ਕੁ ਮਿੰਟ ਇਹਦੇ 'ਤੇ ਲਾਈ ਸੀ। ਯਾਨੀ ਕਿ ਮੇਰਾ ਮੰਨ ਕੇ ਚੱਲੋ ਆਪਣਾ ਦੋ ਦੋ ਢਾਈ ਸੌ ਮੈਂ ਕੈਲਰੀ ਸੀ ਜਿਹੜੀ ਮੈਂ ਇਹਦੇ 'ਤੇ ਬਰਨ ਕਰਤੀ ਸੀਗੀ ਜੀ, ਹੈ ਨਾ, ਵੀ ਪੂਰਾ ਜ਼ੋਰ ਲੱਗ ਗਿਆ ਸੀਗਾ ਮੇਰਾ। ਅਤੇ ਆਪਣਾ ਟੋਟਲ ਜੇ ਦੇਖਿਆ ਜਾਵੇ ਤਾਂ ਆਪਣਾ ਜਿਹੜਾ WORKOUT ਸੀ ਟੋਟਲ ਮੇਰੇ ਖਿਆਲ ਸਵਾ ਘੰਟੇ ਦਾ ਆਪਣਾ ਹੋ ਗਿਆ ਸੀ। ਸੋ ਹਾਂਜੀ ਸੋ ਹਾਂਜੀ ਆਪਾਂ WORKOUT ਕਰਕੇ ਆਪਾਂ ਘਰ ਆ ਗਏ ਤੇ ਹੁਣ ਆਪਾਂ ਲੱਗੇ ਹਾਂ ਬ੍ਰੇਕਫਾਸਟ ਕਰਨ।
ਤੇ ਬ੍ਰੇਕਫਾਸਟ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਕੱਪ ਦਾ ਇੱਕ ਗਲਾਸ ਲਿਆ ਜੀ ਆਪਾਂ ਗ੍ਰੀਨ ਕੌਫੀ ਲਈ ਆਪਾਂ, ਇੱਕ ਗਲਾਸ ਆਪਾਂ ਗ੍ਰੀਨ ਕੌਫੀ ਲਈ ਹੈ ਜੀ ਇਹ। ਤੇ ਨਾਲ ਆਪਾਂ ਲਿਆ ਜੀ ਤਿੰਨ ਅੰਡਿਆਂ ਦਾ ਆਪਾਂ ਆਮਲੇਟ ਲਿਆ ਵਾ, ਤਿੰਨ ਅੰਡਿਆਂ ਦਾ ਆਪਾਂ ਆਮਲੇਟ ਲਿਆ ਵਾ ਤੇ ਨਾਲ ਦੋ ਬਰਾਊਨ ਬ੍ਰੈਡ ਲਏ ਨੇ ਹਨਾ, ਦੋ ਬਰਾਊਨ ਬ੍ਰੈਡ ਹੋ ਗਏ ਹਨਾ, ਤੇ ਨਾਲ ਆਪਾਂ ਤਿੰਨ ਅੰਡਿਆਂ ਦਾ ਆਮਲੇਟ ਹੋ ਗਿਆ। ਇਹ ਆਮਲੇਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਕਾਫੀ ਕੁਝ ਵੈਜੀਟੇਬਲ ਵਗੈਰਾ ਪਾਏ ਆ, ਜਿਵੇਂ ਕਿ ਇਹਦੇ ਵਿੱਚ ਮੈਂ ਸ਼ਿਮਲਾ ਮਿਰਚ ਪਾਈ ਆ ਹਨਾ, ਤੇ ਹੋਰ ਮਸ਼ਰੂਮ ਪਾਈ ਆ ਤੇ ਪਿਆਜ਼ ਪਾਏ ਆ। ਤੇ ਜਿੰਨੇ ਵੈਜੀਟੇਬਲ ਹੋ ਸਕਦੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਹਦੇ ਵਿੱਚ ਐਡ ਕਰ ਸਕਦੇ ਹੋ। ਤਿੰਨ ਅੰਡਿਆਂ ਦੀ ਆਮਲੇਟ ਆ, ਇਹਦਾ ਜਿਹੜਾ ਯੈਲੋ ਪਾਰਟ ਸੀਗਾ ਉਹ ਮੈਂ ਕੱਢਤਾ ਸੀਗਾ ਤੇ ਵਾਈਟ ਪੋਰਸ਼ਨ ਦਾ ਹੀ ਆਪਾਂ ਜਿਹੜਾ ਉਹ ਆ ਆਪਾਂ ਆਮਲੇਟ ਬਣਾਇਆ ਵਾ। ਇਹ ਆਪਣਾ ਆਮਲੇਟ ਹੋ ਗਿਆ ਜੀ ਤੇ ਨਾਲ ਆਪਣਾ ਹੋ ਗਿਆ ਇੱਕ ਗਲਾਸ ਹੋ ਗਿਆ ਆਪਣਾ ਗ੍ਰੀਨ ਕੌਫੀ। ਸੋ ਇਹ ਆਪਣਾ ਅੱਜ ਦਾ ਬ੍ਰੇਕਫਾਸਟ ਹੋਏਗਾ। ਹੁਣ ਨਾ ਆਪਾਂ ਇਸ ਤੋਂ ਬਾਅਦ ਸਿੱਧਾ ਆਪਾਂ ਲੰਚ ਕਰਾਂਗੇ ਤੇ ਆਪਾਂ ਜਿਹੜੀ ਗਿਆਰਾਂ ਸਾਢੇ ਗਿਆਰਾਂ ਵਜੇ ਵਾਲੀ ਮੀਲ ਆ ਉਹ ਨਹੀਂ ਲਵਾਂਗੇ ਕਿਉਂਕਿ ਦਿਨ ਛੋਟੇ ਹੈਗੇ ਆ ਤੇ ਕਿਉਂਕਿ ਆਪਾਂ ਬ੍ਰੇਕਫਾਸਟ ਹੀ ਬਹੁਤ ਲੇਟ ਕਰਦੇ ਪਏ ਆ, ਸਾਢੇ ਨੌ ਦਸ ਵਜੇ ਆਪਾਂ ਬ੍ਰੇਕਫਾਸਟ ਕਰਦੇ ਪਏ ਆ ਤੇ ਹੁਣ ਸਿੱਧਾ ਆਪਾਂ ਇੱਕ ਡੇਢ ਵਜੇ ਦੇ ਕਰੀਬ ਆਪਾਂ ਲੰਚ ਕਰਾਂਗੇ। ਸੋ ਲੰਚ ਦੇ ਵਿੱਚ ਦੇਖਦੇ ਆਪਾਂ ਅੱਜ ਕੀ ਲੈਣਾ ਵਾ, ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਆਪਾਂ ਹੁਣ ਲੰਚ ਕਰਨ ਲੱਗੇ ਆ ਤੇ ਲੰਚ ਦੇ ਵਿੱਚ ਆਪਾਂ ਲਿਆ ਜੀ ਇੱਕ ਪਲੇਟ ਆਪਾਂ ਸਲਾਦ ਦੀ ਲਈ ਆ। ਤੁਸੀਂ ਦੇਖ ਸਕਦੇ ਹੋ ਸਲਾਦ ਦੇ ਵਿੱਚ ਮੈਂ ਲਿਆ ਵਾ ਦੋ ਪੀਸ ਮੈਂ ਚੁਕੰਦਰ ਦੇ ਲਿਆ ਛੋਟੇ ਜਿਹੇ ਤੇ ਹਾਫ ਗਾਜਰ ਲਈ ਆ, ਟਮਾਟਰ ਲਿਆ ਤੇ ਖੀਰਾ ਲਿਆ ਜੀ। ਇਹ ਤਾਂ ਹੋ ਗਿਆ ਆਪਣਾ ਲੰਚ ਜੀ। ਤੇ ਨਾਲ ਤੁਸੀਂ ਦੇਖ ਸਕਦੇ ਹੋ ਆਪਾਂ ਲਈ ਆ ਜੀ ਤੀਹ ਗ੍ਰਾਮ ਰਾਈਸ ਲਏ ਨੇ, ਨਾਲ ਆਪਾਂ ਲਏ ਨੇ ਤਿੰਨ ਉਬਲੇ ਹੋਏ ਆਂਡੇ ਲਏ ਨੇ, ਜਿਹੜਾ ਇਹਦਾ ਯੈਲੋ ਪਾਰਟ ਆ ਆਪਾਂ ਆਂਡਿਆਂ ਦਾ ਕੱਢਤਾ, ਤੇ ਇੱਕ ਕੌਲੀ ਆਪਾਂ ਸੁੱਕੀ ਸਬਜ਼ੀ ਲਈ ਹੈ, ਜਿਹੜੀ ਸਬਜ਼ੀ ਆਪਣੀ ਆਲੂ ਗਾਜਰ ਦੀ ਸਬਜ਼ੀ ਹੈ ਜੀ ਇਹ। ਸੋ ਇਹ ਆਪਣੇ ਤੀਹ ਗ੍ਰਾਮ ਰਾਈਸ, ਆਂਡੇ ਤੇ ਇੱਕ ਕੌਲੀ ਸਬਜ਼ੀ ਦੀ ਹੋ ਗਈ ਤੇ ਇੱਕ ਪਲੇਟ ਆਪਣੀ ਸਲਾਦ ਦੀ ਹੋ ਗਈ। ਸੋ ਇਹ ਆਪਣਾ ਲੰਚ ਹੈ ਜੀ ਇਹ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਜਿਹੜੀ ਮੀਲ ਮੈਂ ਖਾ ਰਿਹਾ ਹਾਂ ਨਾ, ਜੋ ਵੀ ਮੈਂ ਤੁਹਾਨੂੰ ਇੱਕ ਦਿਨ ਦੇ ਵਿੱਚ ਕਰਕੇ ਦਿਖਾਉਂਦਾ, ਤੁਸੀਂ ਕਿਸੇ ਵੀ diet ਨੂੰ ਤੁਸੀਂ ਮੇਰੀ ਨੂੰ ਫੋਲੋ ਕਰ ਲਓ, ਉਹਨੂੰ ਦਸ ਦਿਨ ਤੁਸੀਂ ਕੰਟੀਨਿਊ ਰੱਖੋ ਹਨਾ, ਦਸ ਦਿਨ ਬਾਅਦ ਫਿਰ ਤੁਸੀਂ ਉਹਨੂੰ ਚੇਂਜ ਕਰ ਦਿਓ। ਤੁਸੀਂ ਦੇਖ ਸਕਦੇ ਹੋ ਮੈਂ ਕੰਟੀਨਿਊ ਉਹੀ diet ਆ ਜਿਹੜੀ ਮੈਂ ਫੋਲੋ ਕਰਦਾ ਪਿਆ ਵਾਂ ਤੇ ਇਹਨੂੰ ਹੀ ਖਾ ਰਿਹਾ ਵਾਂ। ਠੀਕ ਦਸ ਪੰਦਰਾਂ ਦਿਨਾਂ ਬਾਅਦ ਮੈਂ ਇਹ diet ਆ ਜਿਹੜੀ ਮੈਨੂੰ ਚੇਂਜ ਕਰ ਦਾਂਗਾ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਦਾਂ ਦੀ diet ਨੂੰ ਜਿਹੜੀ ਨੂੰ ਤੁਸੀਂ ਆਪਣੇ ਲੰਚ ਦੇ ਵਿੱਚ ਤੁਸੀਂ ਸ਼ਾਮਿਲ ਕਰ ਸਕਦੇ ਹੋ ਜੀ। ਇਹ ਆਪਣੀ ਸੈਕਿੰਡ ਮੀਲ ਸੀ। ਸੋ ਹੁਣ ਆਪਣੀ ਥਰਡ ਮੀਲ ਹੋਏਗੀ ਜਿਹੜੀ ਉਹ ਆਪਾਂ ਨਾ ਹੁਣ ਡਿਨਰ ਕਰਾਂਗੇ ਸਿੱਧਾ ਹਨਾ। ਜੇ ਵਿੱਚ ਨੂੰ ਸਨੈਕਸ ਲੈਣੇ ਪਏ ਤਾਂ ਆਪਾਂ ਸਿਰਫ ਬਲੈਕ ਕੌਫੀ ਵਗੈਰਾ ਲਵਾਂਗੇ, ਹੋਰ ਕੁਛ ਨਹੀਂ, ਜਾਂ ਫਿਰ ਸਿੱਧਾ ਆਪਾਂ ਡਿਨਰ ਹੀ ਲਵਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਾਂ ਹੁਣ ਲੱਗੇ ਹਾਂ ਜੀ ਕਰਨ ਡਿਨਰ। ਸੋ ਅੱਜ ਦੇ ਪੂਰੇ ਦਿਨ ਦੇ ਵਿੱਚ ਨਾ ਆਪਾਂ ਅੱਜ ਤਿੰਨ ਮੀਲਾਂ ਹੀ ਜਿਹੜੀਆਂ ਆਪਾਂ ਲਈਆਂ ਨੇ, ਪਹਿਲੀ ਆਪਾਂ ਬ੍ਰੇਕਫਾਸਟ, ਦੂਜੀ ਲੰਚ ਤੇ ਤੀਜਾ ਆਪਣਾ ਡਿਨਰ ਹੋ ਗਿਆ। ਸੋ ਅੱਜ ਤਿੰਨ ਮੀਲਾਂ ਲੈਣ ਦਾ ਕੀ ਆਪਣਾ ਮਤਲਬ ਸੀਗਾ? ਇਹਦਾ ਮਤਲਬ ਤਾਂ ਸੀਗਾ ਆਪਣਾ ਕਿਉਂਕਿ ਨਾ ਬਹੁਤ ਸਾਰੇ ਮੇਰੇ ਭੈਣ ਭਰਾ ਕਹਿੰਦੇ ਸੀਗੇ ਵੀ ਵੀਰ ਜੀ ਜੇ ਅਸੀਂ ਮਤਲਬ ਇੰਨੀਆਂ ਮੀਲਾਂ ਅਸੀਂ ਨਾ ਲਈਏ ਤਾਂ ਤੁਹਾਡੀ ਜੇ ਅਸੀਂ ਬ੍ਰੇਕਫਾਸਟ, ਲੰਚ, ਡਿਨਰ ਮਤਲਬ ਅਸੀਂ ਤਿੰਨ ਮੀਲਾਂ ਹੀ ਲਈਏ ਵੀ ਸਾਨੂੰ ਅਸੀਂ ਉਹਦੇ ਵਿੱਚ ਕੀ ਲਈਏ। ਸੋ ਫਿਰ ਮੈਂ ਜਿਹੜੇ ਤਿੰਨ ਮੀਲ ਵਗੈਰਾ ਬਣਾਈਆਂ ਨੇ ਨਾ, ਉਹ ਮੈਂ ਤੁਹਾਡੇ ਉਸ ਹਿਸਾਬ ਨਾਲ ਬਣਾਈਆਂ ਨੇ ਤਾਂ ਵੀ ਜਿਹਦੇ ਨਾਲ ਤੁਹਾਡਾ ਜਿਹੜਾ ਬੋਡੀ weight ਆ ਤੁਹਾਡਾ ਘਟੇ ਨਾ, ਵੀ ਜਿਹਦੇ ਵਿੱਚ ਕਾਰਬੋਹਾਈਡਰੇਟ ਵੀ ਹੋਵੇ, ਪ੍ਰੋਟੀਨ ਵੀ ਹੋਵੇ ਤੇ ਗੁੱਡ ਫੈਟ ਵੀ ਹੋਵੇ, ਤੇ ਉਹ ਚੀਜ਼ਾਂ ਮੈਂ ਐਡ ਕੀਤੀਆਂ ਨਾ। ਬ੍ਰੇਕਫਾਸਟ ਵੀ ਤੁਸੀਂ ਮੇਰਾ ਦੇਖ ਲਿਆ, ਲੰਚ ਵੀ ਦੇਖ ਲਿਆ ਤੇ ਡਿਨਰ ਸੀ ਜਿਹੜਾ ਆਪਾਂ ਉਹ ਵੀ ਚੀਜ਼ ਆਪਾਂ ਐਡ ਕਰਤੀ ਹੈ ਨਾ। ਸੋ ਜੇ ਆਪਾਂ ਟੋਟਲ ਦੇਖੀਏ ਕੈਲਰੀਜ਼ ਬਹੁਤ ਘੱਟ ਨੇ ਟੋਟਲ ਹਨਾ, ਮੇਰੇ ਖਿਆਲ 'ਚ ਤੇਰਾਂ ਚੌਦਾਂ ਸੌ ਕੈਲਰੀਜ਼ ਮਸਾਂ ਹੋਈਆਂ ਹੋਣੀਆਂ ਨਾ ਪੂਰੇ ਦਿਨ ਦੇ ਵਿੱਚ। ਤੇ WORKOUT ਵੀ ਆਪਾਂ ਸਵੇਰੇ ਕੀਤਾ ਸੀਗਾ ਤੇ ਹੋਰ ਆਪਾਂ ਥਰਡ ਮੀਲ ਆਪਣੀ ਇਹ ਆ। ਤੇ ਥਰਡ ਮੀਲ ਦੇ ਵਿੱਚ ਆਪਾਂ ਕੀ ਲੈ ਰਹੇ ਹਾਂ, ਦੇਖ ਸਕਦੇ ਹੋ। ਪਹਿਲਾਂ ਤਾਂ ਆਪਾਂ ਇੱਕ ਪਲੇਟ ਸਲਾਦ ਦੀ ਲਈ ਆ ਜੀ। ਸਲਾਦ ਦੇ ਵਿੱਚ ਇੱਕ ਨਿੰਬੂ ਲਿਆ ਵਾ ਤੇ ਦੋ ਆਪਾਂ ਛੋਟੇ ਛੋਟੇ ਪੀਸ ਆਪਾਂ ਚੁਕੰਦਰ ਦੇ ਐਡ ਕੀਤੇ ਆ ਜੀ, ਹਨਾ। ਤੇ ਇੱਕ ਆਪਾਂ ਪਿਆਜ਼ ਐਡ ਕੀਤਾ ਤੇ ਹਾਫ ਆਪਾਂ ਖੀਰਾ ਐਡ ਕੀਤਾ ਵਾ, ਪਿਆ ਆਪਾਂ ਟਮਾਟਰ ਵੀ ਇਹਦੇ ਵਿੱਚ ਐਡ ਕੀਤਾ ਵਾ ਨਾ। ਇਹ ਤੁਸੀਂ ਦੇਖ ਸਕਦੇ ਹੋ ਆਪਣਾ ਚਾਰ ਪੰਜ ਚੀਜ਼ਾਂ ਆਪਣੀਆਂ ਇਹਦੇ ਸਲਾਦ ਦੇ ਵਿੱਚ ਹੋ ਗਈਆਂ। ਤੇ ਨਾਲ ਤੁਸੀਂ ਦੇਖ ਸਕਦੇ ਹੋ ਮੈਂ ਨਾ ਪੱਚੀ ਤੀਹ ਗ੍ਰਾਮ, ਪੱਚੀ ਕੁ ਗ੍ਰਾਮ ਮੈਂ ਰਾਈਸ ਲਏ ਨੇ, ਚੌਲ ਲਏ ਨੇ ਪੱਚੀ ਕੁ ਗ੍ਰਾਮ। ਤੇ ਨਾਲ ਤੁਸੀਂ ਦੇਖ ਸਕਦੇ ਹੋ ਤਿੰਨ ਮੈਂ ਉਬਲੇ ਹੋਏ ਆਂਡੇ ਲਏ ਨੇ। ਇਹਦਾ ਜਿਹੜਾ ਯੈਲੋ ਪਾਰਟ ਤੁਸੀਂ ਦੇਖ ਸਕਦੇ ਹੋ, ਆਪਾਂ ਯੈਲੋ ਪਾਰਟ ਕੱਢਤਾ, ਯੈਲੋ ਪਾਰਟ ਦੀ ਆਪਾਂ ਨੂੰ ਲੋੜ ਨਹੀਂ ਹੁੰਦੀ ਜ਼ਿਆਦਾ, ਸੋ ਆਪਾਂ ਨੂੰ ਇਹਦੇ ਤੋਂ ਪ੍ਰੋਟੀਨ ਹੀ ਮਿਲਦਾ ਵਾ। ਤੇ ਇੱਕ ਕੌਲੀ ਆਪਾਂ ਸਬਜ਼ੀ ਦੀ ਲਈ ਆ ਜੀ, ਤੁਸੀਂ ਦੇਖ ਸਕਦੇ ਹੋ ਮੈਂ ਇੱਕ ਮਿਕਸ ਸਬਜ਼ੀ ਦੀ ਲਈ ਆ। ਤੁਸੀਂ ਕੋਈ ਵੀ ਚੀਜ਼, ਜਿਹੜੀ ਵੀ ਚੀਜ਼ ਤੁਹਾਨੂੰ ਮਤਲਬ ਵੀ ਸਬਜ਼ੀ ਵਧੀਆ ਲੱਗਦੀ ਆ, ਮਟਰ ਪਨੀਰ ਹੋ ਗਿਆ, ਛੋਲੇ ਹੋ ਗਏ, ਰਾਜਮਾਂਹ ਹੋ ਗਏ, ਦਾਲ, ਕੋਈ ਵੀ ਤੁਹਾਨੂੰ ਸਬਜ਼ੀ ਵਧੀਆ ਲੱਗਦੀ ਆ ਤਾਂ ਤੁਸੀਂ ਸਬਜ਼ੀ ਆਪਣੀ ਮਨਪਸੰਦ ਦੀ ਲੈ ਸਕਦੇ ਹੋ। ਤਿੰਨ ਉਬਲੇ ਹੋਏ ਆਂਡੇ ਲੈਣੇ ਆ ਤੁਸੀਂ, ਉਹਦਾ ਯੈਲੋ ਪਾਰਟ ਤੁਸੀਂ ਕੱਢ ਦੇਣਾ। ਚੌਲ ਤੁਸੀਂ ਤੁਹਾਡੇ ਆਪਸ਼ਨਲ ਆ, ਚੌਲ ਜਿਨ੍ਹਾਂ ਦਾ weight ਬਹੁਤ ਜ਼ਿਆਦਾ ਵਾ ਨਾ, ਜਿਹਦਾ weight ਦਸ ਬਾਰਾਂ ਕਿਲੋ ਘਟਾਉਣਾ ਚਾਹੁੰਦੇ, ਉਹ ਰਾਤ ਨੂੰ ਚੌਲ ਨਾ ਖਾਣ, ਇੱਕ ਚੌਲ ਤੇ ਆਲੂ ਰਾਤ ਨੂੰ ਉਹ ਨਾ ਖਾਣ, ਠੀਕ ਹੈ ਜੀ। ਤੇ ਬਾਕੀ ਜਿਹੜੇ ਵੈਜੀਟੇਰੀਅਨ ਨੇ ਉਹ ਆਂਡੇ ਦੀ ਥਾਂ ਤੇ ਸੌ ਦੋ ਸੌ ਗ੍ਰਾਮ ਉਹ ਪਨੀਰ ਲੈ ਸਕਦੇ ਨੇ, ਸੋਇਆ ਪਨੀਰ ਲੈ ਸਕਦੇ ਨੇ, ਜਾਂ ਫਿਰ ਸੋਇਆ ਪਨੀਰ ਦੀ ਥਾਂ ਤੇ ਉਹ ਦੂਜਾ ਪਨੀਰ ਆ ਜਿਹੜਾ ਉਹ ਸੌ ਕੁ ਗ੍ਰਾਮ ਉਹ ਲੈ ਸਕਦੇ ਨੇ। ਤੇ ਇੱਕ ਪਲੇਟ ਜਿਹੜੀ ਸਲਾਦ ਦੀ ਤੁਸੀਂ ਐਡ ਕਰਨੀ ਹੀ ਕਰਨੀ ਆ, ਸਲਾਦ ਤੁਸੀਂ ਇਹਦੇ ਤੋਂ ਜ਼ਿਆਦਾ ਵੀ ਖਾ ਸਕਦੇ ਹੋ, ਸਲਾਦ ਦਾ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਆ ਜੀ। ਸੋ ਇਹ ਆਪਣਾ ਤੁਸੀਂ ਦੇਖ ਸਕਦੇ ਹੋ ਜੀ, ਇਹ ਆਪਣਾ ਡਿਨਰ ਹੋਏਗਾ ਜੀ। ਤੇ ਬਾਕੀ ਆਪਣਾ ਇਹ ਲਾਸਟ ਮੀਲ ਆ ਜੀ। ਤੇ ਇਸ ਤੋਂ ਬਾਅਦ ਰਾਤ ਨੂੰ ਸੌਣ ਲੱਗਿਆ ਤੁਸੀਂ ਗ੍ਰੀਨ ਟੀ ਜਾਂ ਗ੍ਰੀਨ ਕੌਫੀ ਹੈ ਜਿਹੜੀ ਤੁਸੀਂ ਉਹ ਵੀ ਤੁਸੀਂ ਪੀ ਸਕਦੇ ਹੋ। ਸੋ ਦੋਸਤੋ, ਆਪਣਾ ਬਲੌਗ ਜਿਹੜਾ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਦਾਂ ਦੀ diet ਨੂੰ ਤੁਸੀਂ ਖਾਣਾ ਸ਼ੁਰੂ ਕਰ ਦਿਓ, ਤੁਹਾਡਾ ਜਿਹੜਾ ਬੋਡੀ weight ਆ ਘਟਣਾ ਸ਼ੁਰੂ ਹੋ ਜਾਏਗਾ। ਤਾਂ ਸਲਾਦ ਤੁਸੀਂ ਜਿੰਨਾ ਮਰਜ਼ੀ ਖਾ ਲਓ, ਇਹਦੇ ਨਾਲ ਤੁਹਾਡਾ ਭਾਰ ਆ ਜਿਹੜਾ ਉਹ ਨਹੀਂ ਵਧੇਗਾ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਬਲੌਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।